ਦੇਖੋ ਇਹ ਦੇਖੋ ਕਿ ਬੰਦੇ ਬਿਲਕੁਲ ਲਿਖਤਾ ਹੋ ਹਾਂ 900 ਜਿਹੜੇ ਤੁਸੀਂ 33 ਬੰਦੇ ਦਾਵਾ ਕੀਤਾ ਵਾ ਕਿ ਉਹਨਾਂ ਕੋ ਜਗਾ ਜਿਹੜੀ ਉਹਨਾਂ ਨੇ ਕਬਜ਼ਾ ਕੀਤਾ ਪਿਆ ਵਾ ਉਹ 33 ਬੰਦੇ ਸਾਹਮਣੇ ਆਣਗੇ ਹਾਂ ਬਈ ਪੂਰੇ ਉਹਨਾਂ ਦੇ ਕੁਝ ਮਰ ਗਏ ਆ ਉਹਨਾਂ ਦੇ ਜਿਹੜੇ ਪਰਿਵਾਰ ਆ ਉਹ ਆਣਗੇ ਕੋਈ ਡਰਾਈਵ ਹਾਂ ਕੋਈ ਡਰਾਈਵ ਹੈ ਉਹ ਸਭ ਪਰੇ ਕੀ ਕਰਦੇ ਸੀ ਜਿਹਦੇ ਬੰਦਾ ਕਰਨੀ ਜਗਾ ਜਾਂਦਾ ਸੀਗਾ ਤੇਰੀ ਇਹ ਪੰਨੀ ਚੱਲ ਜੀ ਸੀਗੀ ਇਹਨਾਂ ਦੇ ਬਾਅਦ ਪੁਲਿਸ ਬੁਲਾ ਕੇ ਉਹਨਾਂ ਕੋਟ ਨਾਲ ਡਰਾਈਵ ਪੂਰਾ ਉਹ ਜਿਆ ਡਰੇ ਹੋਏ ਉਹਨਾਂ ਨੇ ਇਹ ਸਮਝ ਗਿਆ ਸਰ ਦੇ ਬੰਦੇ ਆ ਰਹੇ ਆ ਅਸੀਂ ਕਿੱਥੇ ਕਰਦੇ ਆ ਬੀਬੀ ਵਾਲੇ ਦੁਕਾਨ ਦੇ ਇਹ ਕਹਿੰਦੇ ਵਪਾਰ ਦਾ ਮੋਲ ਆ ਅਸੀਂ ਕਿਸੇ ਨਾਲ ਕੋਈ ਵਾਅਦਾ ਘਟਾ ਨਹੀਂ ਕਰਨਾ ਮੈਂ ਸਭ ਨੂੰ ਲੋੜ ਆ ਅਸੀਂ ਹਰ ਵਾਰ ਹੱਥ ਜੋੜ ਕੇ ਆਇਆ ਵਾ ਕਿ ਸਦਾ ਸਾਥ ਦੋ ਲਾਈਏ ਬਰੀਦ ਦੇ ਨੀਂਦ ਲਈ ਆ ਬਰੀਦ ਹੱਕਾਂ ਹਾਸਲ ਲਈ ਆ ਅੱਜ ਦੁਕਾਨ ਦੇ ਸਾਰੇ ਸਾਥ ਦੇਈਏ ਕਾਹਲੀ ਦੁਕਾਨਦਾਰ ਤਾਂ ਖਰੀਦਣੇ ਨਹੀਂ ਹੁੰਦੀਆ ਤੇ ਸਾਡੀ ਪਾਰਟੀ ਪੂਰਾ ਤਨਮਨ ਨਾਲ ਸਟਾਰਟ ਲਵੇਗੀ ਉਹਦਾ ਪੂਰਾ ਪਤਾ ਪੜ੍ਹ ਦੇਗੀ ਸਾਡੀ ਵੀਰਾਂ ਚੋਰ ਦੇ ਦੋਸਤ ਦਿਵਾਨਦਾਰਾਂ ਨੂੰ ਵਿੱਛਿਆ ਵਾਲਿਆਂ ਨੂੰ ਰੇਡੀ ਵਾਲਿਆਂ ਨੂੰ ਸੱਜੀ ਮੰਡੀ ਵਾਲਿਆਂ ਨੂੰ ਕਿ ਬੱਸ ਟੈਨ ਵਾਲੇ ਕਿ ਸਾਡਾ ਆਏ ਜੇ ਸਾਡਾ ਸਾਥ ਦੇਣਾ ਕੱਲ ਬੰਦ ਕਰਕੇ 9 ਤੋਂ 5 9 ਤੋਂ 5 ਕੱਲ ਬੰਦ ਕਰਕੇ ਸਾਡਾ ਸਾਥ ਦੇਣਾ ਔਰ ਗਰੀਬ ਲੋਕ ਦੀ ਲਈ ਜਿਹੜੀ ਗਰੀਬ ਜਿੰਨੀ ਚਾਹੀਦੀ ਹੈ ਸੱਚ ਦੀ ਜਿੰਨੀ ਚਾਹੀਦੀ ਆ ਜੇ ਅਗਰ ਫੇਲ ਸਾਰੇ ਪੁਛਾ ਕੇ ਨਹੀਂ ਕਰਦਾ ਸੁਣਦਾ ਤੇ ਸਾਮ੍ਹਾਰ ਤੋਂ ਅੱਜ ਜਿਵੇਂ ਫਰਮਾਇਆ ਤੁਹਾਡੇ ਲਈ ਮਾਜੇ ਨਾਲ ਦੱਸਣ ਜਾਂਦੀ ਆ ਸੋਹਾਂ ਬਾਦ ਤੋਂ 9:00 ਤੋਂ 5:00 ਸ਼ੀਸ਼ ਪੈਸੇ ਦੇ ਉੱਤੇ ਦੇ ਧਨ ਨਾ ਪਰਸੰਤਤਾ ਜਾ ਰਿਹਾ ਜੱਟ ਸਾਡੇ ਵੀਰ ਜੈਜ ਮੂਗਾ ਹਾਲੀ ਦਾ ਜੈਪੀਨ ਜੈਪਾਰ ਜੈ ਵਾਲਮੀ ਕੀ ਖਰੇ ਵਾਲਮੀ ਅੱਜ ਸਰ ਕੀ ਕਹਿਣਾ ਚਾਹੁੰਦੇ ਤੁਸੀਂ ਅੱਜ ਦੀ ਪ੍ਰੈਸ ਕਾਨਫਰੰਸ ਤੋਂ ਸਭ ਤੋਂ ਪਹਿਲਾਂ ਤਾਂ ਮੈਂ ਜੈਪੀਨ ਜੈਪਾਰ ਤੋਂ ਜੈ ਵਾਲਮੀ ਕੀ ਖਰੇ ਵਾਲਮੀ ਕੀ ਜੋ ਅੱਜ ਦੀ ਪ੍ਰੈਸ ਕਾਨਫਰੰਸ ਆ ਪਰਸੋ ਹੋਣਾ ਕਦੇ ਕੋਝ ਚੰਦ ਬੰਦੇ ਪੂਰਾ ਬਿਜ਼ਾਰ ਨਹੀਂ ਜਾ ਸਕਦਾ ਮੈਂ ਕਿਉਂਕਿ ਵਿੱਚ ਬਿਜ਼ਾਰ ਦਾ ਬਹੁਤ ਖੁਸ਼ ਆ ਕਈ ਬੰਦੇ ਦੁਕਾਨਦਾਰ ਨੂੰ ਕੱਲ੍ਹ ਤੋਂ ਫੋਨ ਆਇਆ ਕਿ ਮਹਾਰਾ ਕੋਈ ਬੜਾ ਵਧੀਆ ਕਰਮ ਕੀਤਾ ਵਾ ਅਜਿਹਾ ਰਣਾਵ ਸਟਾਨ ਵਾਲੇ ਇਹ ਚੰਦੇ ਬੰਦੇ ਆ ਜਿਹੜੇ ਇਹਨਾਂ ਵਪਾਰ ਕਰਦੇ ਨੇ ਜਿਹੜੇ ਇਹਨਾਂ ਮੱਦੇ ਰੋਟੀ ਇੱਕ ਚੱਲਦੀ ਪਈ ਆ ਇਹ ਬੰਦੇ ਦੇ ਡਿਸਕ ਹੋ ਗਏ ਆ ਕਿ ਸਾਨੂੰ ਧਮਕੀ ਆ ਰਹੀ ਹੈ ਸਾਨੂੰ ਬਲੈਕਮੈਲ ਕਰੇ ਦੱਸੋ ਕਹਿੰਦਾ ਬਲੈਕਮੈਲ ਕਰੇ ਜੀ ਅਸੀਂ ਆਪਣਾ ਹੱਕ ਮੰਗ ਰਹੇ ਆ ਕੋਈ ਬਲੈਕਮੈਲ ਨਹੀਂ ਕਰਦੇ ਵੇ ਜਿਦੋਂ ਇਹਨਾਂ ਹੀ ਆ ਇਹ ਤੇਰੇ ਬੜੀ ਵੱਡੀ ਗੱਲ ਕਹੀ ਆ ਕਹਿੰਦਾ ਮੈਂ ਤਾਂ ਮੇਰਾ ਧੀਰ ਹੁੰਦਾ ਜੀ ਜੇ ਮੇਰੇ ਮੈਂ ਗਾਲੀ ਮਿੰਨੀ ਬਿਲਕੁਲ ਸਹੀ ਗੱਲ ਉਹਦੀ ਖੜਾ ਜੀ ਬੰਦਾ ਇਹਨਾਂ ਕੋਲ ਵੀ ਹੁੰਦੇ باوجود ਜਿਹੜੇ ਜਗ੍ਹਾ ਨਹੀਂ ਸਰਦਾ ਬਿਲਕੁਲ ਬੜੇ ਜਿਹੇ ਧੀਰ ਮੋਢੀ ਹੁੰਦਾ ਵਾ ਪਰ ਅਸੀਂ ਆਪਣੇ ਅਕਲ ਨਾਲ ਜਾਣਦੇ ਆ ਕਿਉਂਕਿ ਅਸੀਂ ਬਾਬਾ ਸਾਹਿਬ ਮੇਕਦਰ ਜੀ ਨਾਲ ਆ ਜੇ ਬਾਬਾ ਨੇ ਜੀ ਨਾਲ ਆ ਅਸੀਂ ਆਪਣੇ ਅਕਲ ਨਾਲ ਜਾਣਦੇ ਕਿ ਬਜਾਅ ਮੇਰਾ ਉਹ ਕਹਿੰਦਾ ਗੱਲ ਹੋਰ ਕਹੀ ਆ ਕਿ ਜੇ ਮੇਰੇ ਮੇਰੇ ਜਗ੍ਹਾ ਵੱਖ ਦੀ ਹੋਵੇ ਅਸੀ ਭਾਈ ਚਾਰੇ ਜੀ ਮਜੀਦੂਨ ਲਾਣ ਜੀ ਤੇ ਮੇਰੇ ਪਸਤ ਜੀ ਜੀ ਦਾ ਜਰਾ ਦਵਾ ਰਜੀਤ ਸਿੰਘ ਜਿਨੇ ਸਾਡੇ ਸ਼ੋਕ ਨੇ ਇਹਨੇ ਮਿੱਟੀ ਪੜਾਣ ਸੇ ਲਈ ਆ ਤੇ ਜੇ ਤਨ ਆਪਣੀ ਜਵਾਨੀ ਦੱਸਣਗੇ ਮਿੱਟੀ ਭਰਨਾ ਹੈ ਉਹ ਤਾਂ ਛੱਡਣੀ ਆ ਸਾਡੇ ਸ਼ੋਕ ਨੇ ਮੰਦਰਾਏ ਹੋਰ ਫਿਰ ਕਰਕੇ ਇਹਨੂੰ ਦੇਖਣ ਨੂੰ ਦਿੱਤੀ ਆ ਤੁਸੀਂ ਟੋਟਲ ਤੁਸੀਂ 185 ਕਿੱਲੇ ਕਹਿ ਰਹੇ ਆ ਤੇ ਉਦੋਂ ਮਿਸ਼ਾਲ ਤੋਂ ਜਿਹਨੇ ਡੀਸੀ ਸਾਹਿਬ ਤੋਂ ਅਸੀਂ ਕਿਹਾ ਵਾਪਸ ਕੋਈ ਇੱਕ ਕਿੰਝ ਜਗ੍ਹਾ ਉਹਨਾਂ ਨੇ ਨਹੀਂ ਨੱਭੀ ਕਿ 2.5 ਕਿੱਲੇ ਜਗ੍ਹਾ ਸੀ ਜਿਹੜੀ ਪੰਜਾਬ ਸਰਕਾਰ ਨੂੰ ਵਾਪਸ ਕਰਤੀ ਆ ਬਾਕੀ ਸਾਰੀ ਅਸੀਂ 90 ਕਿੱਲੇ ਦੀ ਮਾਲਕੀ ਆ ਤੁਸੀਂ ਕਿੱਦਾਂ ਦਾਵਾ ਕਰਦੇ ਹੋ 185 ਕਿੱਲੇ ਉਹਨਾਂ ਕੋਲ ਆ ਦੱਸੋ ਅਸੀਂ ਦਰਨ ਪਰ ਸੌਰਾ ਆ ਗਏ ਜੀ ਕੋਰੇ ਵੀ ਕੋਈ ਬੰਦੇ ਆ ਪੂਰੀ 90 ਕਿੱਲੇ ਦੀ 2.5 ਕਿੱਲੇ ਸਰਕਾਰ ਨੂੰ ਆ ਗਈ ਸੀ 2.5 ਕਿੱਲੇ ਹੀ ਆ ਗਈ ਇਹ ਮੇਕੀ ਜੀ ਤਾਵਾ ਇਹਨਾਂ ਦੇ ਕੁਝ ਅਫਸਰ ਸਰਕਾਰੀ ਹੈ ادارے ਦੀ ਹੈ ਜਿਹੜੀ ਸੀ ਜੀ ਇਹਨਾਂ ਸਰਕਾਰੀ ادارے ਦੇ ਵਾਧੇ ਘਾਟੇ ਕਰਕੇ ਉਹ ਨੰਬਰ ਦੇ ਮਾਲਕੀ ਸ਼ੋਗ ਰਾਹੇ ਜਿਸ ਚਾਂਗ ਰਾਈਆਂ ਵਾ 1975 ਦੀਆਂ ਉਹਨਾਂ ਨੂੰ ਪੈਸੇ ਹੋ ਗਏ ਜਿਹੜੇ ਪਹਿਤੋਂ ਜਿਸਨੂੰ ਦਿਖਾਈਆਂ ਨਾ ਵਾ ਪਿਆ ਰਹੇ ਸਤੇ ਚੰਗ ਰਾਈਆਂ ਨਾ ਜਿਹਦੇ ਤੋਂ ਤੁਹਾਨੂੰ ਇਹ ਬਣੇ ਇੱਕ ਕੰਸਾ ਹੈ ਉਹ ਸੰਧ ਫੁੰਡਾਂ ਨਹੀਂ ਗਿਆ ਤੁਹਾਡੇ ਕਹਿੰਦਾ ਮਤਲਬ ਆਜਾ ਫੇਰ ਫੇਰ ਕਰਕੇ ਸਾਰਾ ਕੁਝ ਕੀਤਾ ਬਿਲਕੁਲ ਸਹੀ ਜੀ ਪੂਰਾ ਜਾਇਜ਼ ਹੋਰ ਫੇਰ ਆ ਜੀ ਅਸੀਂ ਤੁਹਾਨੂੰ ਕਹਿੰਦੇ ਆ ਕਿ ਹਰਦਾ ਇਹ ਗਰੀਬੀ ਹਾਲਾਤ ਨੇ ਤੇ ਕੱਖ ਨਹੀਂ ਬੰਦੇ ਦਾ ਤਾਂ ਦੇਖੋ ਜਰਾ ਬੰਦਾ ਇਹ ਪਿਛੇ ਦੀ ਐਕਸੀਡੈਂਟ ਹੋ ਗਿਆ ਸੰਤ ਸ਼ਾਦਾ ਇਹ ਨਛੜੀ ਨੇ ਆ ਬਰਾਇਆ ਪੈਲੀ ਨੂੰ ਮਾਰ ਗਿਆ ਇਹ ਹਾਂਸੀ ਤੇ ਡਿੱਗਿਆ ਇਹਦਾ ਕੋਈ ਪਤਾ ਸੀਗਾ ਚੰਦ ਮਲੇ ਹਾਲਤ ਤੇ ਕਰਨੀ ਕਰਦੇ ਆ ਤੇਰੇ ਮਿੰਨਾਂ ਦਾ ਐਕਸੀਡੈਂਟ ਹੋ ਗਿਆ ਤਾਂ ਉਹਨੇ ਪਰਚੇ ਦੀ ਗੱਲ ਕੀਤੀ ਨੇ ਪ੍ਰਸ਼ਾਸਨ ਅੱਗੇ ਉਹ ਸਰ ਦੇ ਪਰਚਾ ਦਿੱਤਾ ਜਾਵੇ ਕਿ ਪਰਚਾ ਜੇ ਜਦੋਂ ਸ਼ੋਅ ਕਰਾਣਾ ਅਸੀਂ ਸ਼ੋਅ ਕਰਾਵਾਂਗੇ ਜੀ ਅੱਜ ਕੋਈ ਬੰਦਾ ਲੈ ਆਇਆ ਨਹੀਂ ਆ ਕੋਈ ਆਏ ਤੇਤੀ ਤੇਤੀ ਬਣਾਣਾ ਸ਼ੋਅ ਕਰਾਉਂਗਾ ਉਹਨੇ ਪਰਚਾ ਹਾਂਜੀ ਕੀ ਨਾਮ ਦਾ ਧੜਾ ਪਈ ਸਰ ਮੇਰਾ ਨਾਮ ਰਣਜੀਤ ਸਿੰਘ ਜਿੱਤਦਾ ਰਣਾਲੇੋਂ ਡੋਗਰਾਂਵਾਲ ਦੀ ਤੁਹਾਡੀ ਕਿਹੜੀ ਜ਼ਮੀਨ ਤੇ ਕਿਸ ਨੇ ਕਬਜ਼ਾ ਕੀਤਾ ਹੈ ਸਾਡੀ ਜ਼ਮੀਨ ਦੇ ਸੂਬੇ ਪੱਠੇ ਤੇ ਆ ਉਹ ਸੂਬੇ ਨੇ ਕਬਜ਼ਾ ਕੀਤਾ ਹੈ ਕਿੰਨਾ ਚਿਰ ਹੈ ਕਬਜ਼ੇ ਨੂੰ ਕਬਜ਼ਾ ਹੋਇਆ ਤਾਂ ਬਹੁਤ ਜ਼ਰ ਹੋ ਗਿਆ ਜੀ 35-40 ਸਾਲ ਹੋਗਾ ਕਿੰਨੀ ਜਗ੍ਹਾ ਵਾ ਜਗਾ 6.5 ਕੱਲੇ ਆ ਜੀ ਤੁਸੀਂ ਵੀ ਆਵਾਜ਼ ਨਹੀਂ ਉਠਾਈ ਉਹਨਾਂ ਦੇ ਖਿਲਾਫ ਮਾਰਾ ਜ ਸਾਡੇ ਬਜ਼ੁਰਗਾਂ ਕੋ ਟਾਲੀ ਮੰਨ ਮਿੱਟੀ ਪਟਣ ਲਈ ਲੈ ਲਈ ਆ ਤੇ ਇਹਨੇ ਮੁਰਤੇ ਛੱਡੇ ਨਹੀਂ ਅਸੀਂ ਇੱਕ ਦੋ ਵਾਰ ਛਡਾਉਂਦੇ ਆਂ ਕਦੀ ਧੰਨ ਬੰਦੇ ਪਵਾਉਂਦਾ ਹੀ ਕਦੀ ਸਾਨੂੰ ਪੁਲਿਸ ਪਵਾਉਂਦਾ ਹੀ ਇਹਨੇ ਸਾਡੀ ਪੈਲੇ ਨਹੀਂ ਛੱਡੀ ਬਜ਼ੁਰਗਾਂ ਨੂੰ ਕਹਿੰਦਾ ਤੁਹਾਨੂੰ ਮਿੱਟੀ ਪੱਟ ਕੇ ਮੈਂ ਪਧਰੀ ਕਰਕੇ ਦਊਂਗਾ ਇਹਨੇ ਕੋਈ ਪਧਰੀ ਕਰਕੇ ਨਹੀਂ ਦਿੱਤੀ ਕੋਈ ਕੁਛ ਨਹੀਂ ਕਰਕੇ ਦਿੱਤਾ ਕੋਈ ਛੱਡੀ ਨਹੀਂ ਇਹਨੂੰ ਪਰ ਸੋਨੀ ਨੇ ਜਦੋਂ ਬੀਬੀ ਸਾਹਿਬ ਨੂੰ ਮਿਲੇ ਆ ਤੇ ਉਹਨਾਂ ਨੇ ਇਹ ਕਹਿ ਜੀ ਮੇਰੀ ਉੱਤੇ ਕੋਈ ਜ਼ਮੀਨ ਨਹੀਂ ਸਾਰੀ ਮੇਰੀ ਮਾਲਕੀ ਕੋਈ ਐਸੀ ਗੁੱਟੇ ਦੀ ਜਾਂ ਕਿਤੇ ਦੀ ਮਜ਼ਮੀਨ ਨਹੀਂ ਲੱਤੀ ਨਾ ਨੱਪੀ ਆ ਇਹਦੀ ਇਹਨੇ ਜ਼ਮੀਨ ਬਹੁਤ ਘਰਾ ਨਹੀਂ ਲੱਪੀ ਪਈ ਆ ਇੱਥੇ ਹੋਰ ਬੰਦੇ ਸਾਹਮਣੇ ਆ ਸਕਦੇ ਆ। ਉਹ ਬੱਲਾ ਜੀ ਬੱਲਾ ਮਰ ਗਿਆ ਵਾ ਮਤਾਬਗੜ ਦਾ। ਉਹਦੀ 18 ਕਿੱਲੇ ਤੋਂ 29 ਪਈ ਆ। ਫੇ ਇਸ਼ਾ ਸਿੰਘ ਦਾ ਪੱਲੇ ਨਾ ਬੰਦਾ। ਉਹਦੀਆਂ ਵਿਚਾਰੇ ਦੀਆਂ 4-5 ਕੁੜੀਆਂ ਸੀ। ਉਹਦੀ ਜ਼ਮੀਨ ਉਹਨੇ ਲੱਪੀ ਪਈ ਆ 6.5 ਕਿੱਲੇ। ਫੇ ਸੁਖਾ ਮਤਾਬਗੜ ਦਾ ਵੀ ਮਰ ਗਿਆ। ਉਹਦੀ ਜ਼ਮੀਨ ਉਹਨੇ ਆਪੀ ਪਈ ਆ। ਮੂੰਹ ਤੋਂ ਦੀ ਜੀ ਮੰਗ ਰਹੇ ਤੁਸੀਂ। ਮੇਰੀ ਮਹਾਰਾਜ ਮੇਰੇ ਬਾਬੇ ਦੇ ਨਾਮ ਪੜਿਆ। ਲਾਲ ਸਿੰਘ ਸਨੋਂ ਫਮਰ ਸਿੰਘ। ਉਹ ਉਹ ਦੋ ਜੀ ਮੰਗ ਰੱਖਦੇ ਬੁੜਾ ਤੁਸੀਂ ਅਸੀਂ ਮੰਗੇ ਰੱਖਿਆ ਜੀ ਸਾਡੇ ਪਾਰੇ ਛੁੱਟਣੀ ਚਾਹੀਦੀ ਆ ਸਾਡੇ ਜਿਹੜੀ ਧਰਤੀ ਆ ਸਾਡੀ ਛੁੱਟਣੀ ਚਾਹੀਦੀ ਆ ਅਸੀਂ ਸਾਨੂੰ ਜਿੱਦਾਂ ਵੀ ਆ ਬੋਲ ਬਾਤ ਕੀਤੀ ਜਾਵੇ